ਜੈ ਸ਼੍ਰੀ ਰਾਮ ਜੀ।
ਜਿਹਦੇ ਵਿੱਚ ਸੁਨੀਲ ਦਾ ਵੀ ਨਾਮ ਲੈ ਲਿਓ ਤੇ ਕਾਲੀ ਦਾ ਵੀ ਨਾਮ ਲੈ ਲਿਓ, ਕੀ ਯਾਰ ਉਧਰੋਂ ਆਇਆ।
ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ ਕੱਲ ਛੱਬੀ ਸੱਤ ਦੋ ਹਜ਼ਾਰ ਚੌਵੀ ਦਾ ਦਿਨ ਸ਼ੁੱਕਰਵਾਰ ਨੂੰ ਗਊ ਸੇਵਾ ਲਈ ਬਹੁਤ ਹੀ ਵਧੀਆ ਰਿਹਾ, ਜਿਹਦੇ ਵਿੱਚ ਸਾਰੇ ਸਾਥੀਆਂ ਨੇ ਸਹਿਯੋਗ ਦਿੱਤਾ ਔਰ ਬੜਾ ਅੱਛਾ ਮਾਹੌਲ ਪੈਦਾ ਹੋਇਆ ਔਰ ਲੋਕਾਂ ਨੂੰ ਜਾਣਕਾਰੀ ਵੀ ਮਿਲੀ ਹੈ ਵੀ ਇੱਥੇ ਕਲਾਨੌਰ ਸਰਕਾਰੀ ਗਊਸ਼ਾਲਾ ਦੇ ਅੰਦਰ ਬੁਰੇ ਹਾਲਾਤ ਨੇ। ਸਾਡੀ ਸੰਸਥਾ ਬੇਜ਼ੁਬਾਨ ਬੇਸਹਾਰਾ ਸੇਵਾ ਫਾਊਂਡੇਸ਼ਨ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉੱਥੇ ਕੰਮ ਕਰ ਰਹੀ ਹੈ। ਕੱਲ ਜੋ ਇੱਕ ਉਪਰਾਲਾ ਕੀਤਾ ਗਿਆ, ਉਹਦੇ ਨਾਲ ਬੜਾ ਵੱਡਾ ਹੁੰਗਾਰਾ ਮਿਲਿਆ। ਇਹਦੇ ਵਿੱਚ ਸਾਨੂੰ ਕੈਸ਼ ਨਗਦ ਰਾਸ਼ੀ ਜਿਹੜੀ ਹੈ ਔਰ ਆਨਲਾਈਨ ਜਿਹੜੀ ਹੈ ਦੋਨੋਂ ਪਾ ਕੇ ਇੱਕ ਲੱਖ ਅੱਠ ਹਜ਼ਾਰ ਰੁਪਇਆ ਟੋਟਲ ਹੋਈ ਹੈ। ਅੱਜ ਦੀ ਜਿਹੜੀ ਟੋਟਲ ਰਾਸ਼ੀ ਹੈ ਉਹ ਆਨਲਾਈਨ ਔਰ ਕੈਸ਼ ਨਗਦ ਪਾ ਕੇ ਇੱਕ ਲੱਖ ਸੋਲਾਂ ਹਜ਼ਾਰ ਰੁਪਇਆ ਹੋ ਗਈ ਹੈ। ਇਹ ਸਭ ਸਾਰੇ ਸਾਥੀਆਂ ਦੀ ਕਿਰਪਾ ਨਾਲ, ਪ੍ਰਭੂ ਕਿਰਪਾ ਨਾਲ ਹੋਇਆ ਔਰ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਸਾਰੇ ਸਹਿਯੋਗ ਦਿੰਦੇ ਰਹਿਣਗੇ ਔਰ ਨਿਰੰਤਰ ਗਊਸ਼ਾਲਾ ਦੇ ਅੰਦਰ ਸੁਧਾਰ ਹੁੰਦਾ ਰਹੇਗਾ। ਨਾਲ ਹੀ ਅੱਗੇ ਬੇਨਤੀ ਹੈ ਵੀ ਇਹ ਸਾਡੇ ਕੋਲ ਡੋਨੇਸ਼ਨ ਬਾਕਸ ਤਿਆਰ ਪਏ ਹੋਏ ਆ। ਜਿੰਨੇ ਵੀ ਬਿਜ਼ਨਸਮੈਨ, ਦੁਕਾਨਦਾਰ ਜਿਨ੍ਹਾਂ ਦੇ ਮਹਿਸੂਸ ਕਰਦੇ ਆ ਵੀ ਅਸੀਂ ਕਾਊਂਟਰ 'ਤੇ ਇਹਨੂੰ ਚਲਾ ਸਕਦੇ ਹਾਂ, ਰੱਖ ਸਕਦੇ ਹਾਂ, ਉਹ ਜ਼ਰੂਰ ਮੇਰੇ ਕੋਲ ਆਉਣ। ਇਹ ਸਾਡੇ ਕੋਲ ਉਪਲਬਧ ਹੈਗੇ ਆ। ਔਰ ਇਹ ਸਾਡਾ ਆਫਿਸ ਹੈਗਾ ਜੇਲ੍ਹ ਰੋਡ, ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਸਾਹਮਣੇ, ਅਨਮੋਲ ਫਾਰਮੇਸੀ ਜੇਲ੍ਹ ਰੋਡ 'ਤੇ। ਔਰ ਸਾਡਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਸੰਤਾਲੀ ਦੋ ਛਿਆਲੀ। ਬੇਜ਼ਬਾਨ ਬੇਸਹਾਰਾ ਸੇਵਾ ਫਾਊਂਡੇਸ਼ਨ। ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਵੀ ਹੁੰਦੇ ਆ, ਵੱਧ ਚੜ੍ਹ ਕੇ ਹਿੱਸਾ ਲਓ ਤੇ ਸਾਡਾ ਸਾਥ ਦਿਓ। ਡੋਨੇਸ਼ਨ ਬਾਕਸ ਜਿਹੜਾ ਆ ਹਰ ਮਹੀਨੇ ਜਮ੍ਹਾਂ ਕਰਾ ਕੇ ਇਹਦੀ ਜਿਹੜੀ ਆ ਰਸੀਦ ਲਈ ਜਾਏ। ਬਿਨਾਂ ਰਸੀਦ ਤੋਂ ਕਿਸੇ ਨੂੰ ਵੀ ਕੋਈ ਸਾਡੀ ਸੰਸਥਾ ਦੇ ਨਾਂ 'ਤੇ ਪੈਸਾ ਨਹੀਂ ਦੇਣਾ। ਇਹ ਪੱਕਾ ਕਰ ਲਿਆ ਜਾਏ ਕਿ ਇਹਦੇ ਪੈਸੇ ਜਿਹੜੇ ਆ ਅਕਾਊਂਟ 'ਚ ਜਾਣਗੇ, ਉਸੇ ਬੰਦੇ ਨੂੰ ਇਹ ਪੈਸੇ ਦਿੱਤੇ ਜਾਣ। ਬਿਨਾਂ ਰਸੀਦ ਤੋਂ ਕੋਈ ਪੈਸਾ ਨਹੀਂ ਕਿਸੇ ਨੂੰ ਦੇਣਾ। ਧੰਨਵਾਦ।